ਸੋ ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਕਪਿਲ ਸ਼ਰਮਾ ਵਲੌਗ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਕਹਿੰਦੇ ਆ ਕਿ ਜਿਹੜਾ ਟੈਲੈਂਟ ਆ, ਕਿਸੇ ਚੀਜ਼ ਦਾ ਮੁਹਤਾਜ ਨਹੀਂ ਹੁੰਦਾ। ਸੋ ਅੱਜ ਮੈਂ ਉਹ ਸ਼ਖਸੀਅਤ ਨਾਲ ਖੜ੍ਹਾ ਵਾਂ ਜਿਹੜਾ ਆਵਾਜ਼ ਦੇ ਮੁਕਾਮ ਦੇ ਵਿੱਚ ਬਹੁਤ ਬੁਲੰਦੀਆਂ ਤੇ ਆ, ਪਰ ਇਹਨਾਂ ਨੂੰ ਇੱਕ ਮੌਕੇ ਦੀ ਜ਼ਰੂਰਤ ਆ। ਬਹੁਤ ਮਿਹਨਤ ਕਰਦੇ ਆ, ਅੱਜ ਮੈਨੂੰ ਮਿਲੇ। ਸੋ ਮੈਂ ਸੋਚਿਆ ਕਿ ਆਪਣੇ ਜਿੰਨੇ ਵੀ ਦਰਸ਼ਕ ਆ ਆਪਣੇ YouTube ਦੇ, ਉਹਨਾਂ ਨੂੰ ਮੈਂ ਰੂਬਰੂ ਕਰਾਵਾਂ ਕਿ ਚਲੋ ਕੋਈ ਇੱਕ ਕਲਾਕਾਰ ਆ, ਉਹਨੂੰ ਸਪੋਰਟ ਦੀ ਲੋੜ ਹੁੰਦੀ ਆ ਤੇ ਆਪਾਂ ਇਸ ਚੀਜ਼ ਦਾ ਉਹਨਾਂ ਨੂੰ ਮੌਕਾ ਦਈਏ। ਸੋ ਮੇਰੇ ਨਾਲ ਮੌਜੂਦ ਨੇ ਸਾਡੇ ਲਾਡੀ ਜੀ ਤੇ ਇਹ ਤੁਹਾਨੂੰ ਆਪਣੀ ਖੂਬਸੂਰਤ ਆਵਾਜ਼ ਵਿੱਚ ਗੀਤ ਸੁਣਾਉਣਗੇ। ਆਓ ਆਪਾਂ ਸੁਣਦੇ ਹਾਂ। ਸੁਣਾਓ ਜੀ ਲਾਡੀ।
ਹੱਸਣਾ ਤੇ ਸਾਡੀ ਆਦਤ ਸੀ, ਅਸੀਂ ਤੇਰੇ ਕੋਲੋਂ ਸਿੱਖਿਆ ਨੀ। ਅਸੀਂ ਤੇਰੇ ਪਿੱਛੇ ਤੁਰਦੇ ਰਹੇ, ਮੰਜ਼ਲ ਦਾ ਰਾਹ ਤਾਂ ਪੁੱਛਿਆ ਨੀ। ਉਹ ਜਿਹੜੀ ਕੂਕ ਪਪੀਹੇ ਵਰਗੀ ਸੀ, ਕਿਉਂ ਵਿੱਚ ਨਫ਼ਰਤ ਦੇ ਬਦਲ ਗਈ? ਹੋ ਬੁੱਲ੍ਹ ਓਹੀਓ ਨੇ, ਦੰਦ ਓਹੀਓ ਨੇ, ਕਿਉਂ ਜੀਭ ਦੀ ਹਰਕਤ ਬਦਲ ਗਈ? ਹੋ ਬੁੱਲ੍ਹ ਓਹੀਓ ਨੇ, ਦੰਦ ਓਹੀਓ ਨੇ, ਕਿਉਂ ਜੀਭ ਦੀ ਹਰਕਤ ਬਦਲ ਗਈ? ਅੱਜ ਤੱਕ ਵੀ ਦੀਆਂ ਨੁੱਕਰਾਂ ਨੀ, ਤੈਨੂੰ ਤੱਕਦੇ ਡਿੱਗਦੇ ਟੁੱਟੀਆਂ ਨੀ। ਲੱਗੀਆਂ ਰਗੜਾਂ ਤਾਂ ਸੁੱਕ ਗਈਆਂ, ਦੁੱਖਾਂ ਦੀਆਂ ਲਸਰਾਂ ਫੁੱਟੀਆਂ ਨੀ। ਇੱਕ ਤੇਰੇ ਦੁੱਖ ਨੇ ਮਾਰ ਲਿਆ, ਦੂਜੀ ਰੱਬ ਦੀ ਬਰਕਤ ਬਦਲ ਗਈ। ਹੋ ਬੁੱਲ੍ਹ ਓਹੀਓ ਨੇ, ਦੰਦ ਓਹੀਓ ਨੇ, ਕਿਉਂ ਜੀਭ ਦੀ ਹਰਕਤ ਬਦਲ ਗਈ ਹੈ।
ਲਓ ਜੀ, ਬਹੁਤ ਵਧੀਆ ਗੀਤ ਤੇ ਇਹਨੂੰ ਸਪੋਰਟ ਕਰਿਓ ਸਾਡੇ ਵੀਰ ਨੂੰ, ਤਾਂ ਕਿ ਇਹ ਵੀ ਆਪਣਾ ਭਰਾ ਹੈਗਾ, ਅੱਗੇ ਵਧ ਕੇ ਕਿਤੇ ਕਿਤੇ ਨਾਮ ਕਰੇ ਤੇ ਪੰਜਾਬ ਦੀਆਂ ਬੁਲੰਦੀਆਂ ਨੂੰ ਛੂਵੇ। ਸੋ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਸੋ ਮਿਲਾਂਗੇ ਨਵੀਂ ਵੀਡੀਓ ਵਿੱਚ। ਨਮਸਕਾਰ।
ਤਾੜੀਆਂ।